ਤਾਂ ਦੇਰ ਰਾਤ ਇੱਕ ਉੱਨੀ ਸਾਲ ਦੇ ਮੁੰਡੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਮੁੰਡਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਘਰੋਂ ਗਿਆ ਸੀ, ਤਾਂ ਪਰਿਵਾਰਕ ਮੈਂਬਰਾਂ ਨੂੰ ਕੁਝ ਸਮੇਂ ਬਾਅਦ ਹੀ ਫੋਨ ਦੇ ਉੱਪਰ ਇਹ ਸੂਚਨਾ ਮਿਲਦੀ ਹੈ ਕਿ ਤੁਹਾਡੇ ਮੁੰਡੇ ਦਾ ਗੋਲੀਆਂ ਮਾਰ ਕੇ ਕਿਸੇ ਨੇ ਕਤਲ ਕਰ ਦਿੱਤਾ। ਤਾਂ ਉੱਨੀ ਸਾਲ ਇਸ ਮੁੰਡੇ ਦੀ ਉਮਰ ਸੀ, ਆਪਣੇ ਯਾਰਾਂ ਦੋਸਤਾਂ ਦੇ ਨਾਲ ਘਰੋਂ ਗਿਆ ਸੀ, ਤਾਂ ਅਚਾਨਕ ਅਣਪਛਾਤਿਆਂ ਦੇ ਵੱਲੋਂ ਇਸ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਗੋਲੀਆਂ ਮਾਰ ਕੇ ਇਸ ਨੂੰ ਮੌਤ ਦੀ ਘਾਟ ਆ ਜਿਹੜੀ ਉਹ ਉਤਾਰ ਦਿੱਤਾ ਜਾਂਦਾ। ਹਾਲਾਂਕਿ ਕਾਰਨਾਂ ਦਾ ਹਲੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਕਿਹੜੇ ਕਾਰਨਾਂ ਕਰਕੇ ਇਸ ਮੁੰਡੇ ਦਾ ਕਤਲ ਕੀਤਾ ਗਿਆ, ਕਿਉਂਕਿ ਪਰਿਵਾਰਕ ਮੈਂਬਰਾਂ ਦੇ ਕਹਿਣ ਮੁਤਾਬਕ ਇਸ ਮੁੰਡੇ ਦੀ ਕਿਸੇ ਦੇ ਨਾਲ ਵੀ ਕੋਈ ਪੁਰਾਣੀ ਰੰਜਿਸ਼ ਨਹੀਂ ਸੀ ਤੇ ਨਾ ਹੀ ਇਸ ਮੁੰਡੇ ਦੀ ਕਿਸੇ ਦੇ ਨਾਲ ਲੜਾਈ ਹੋਈ ਸੀ। ਤਾਂ ਜੰਡਿਆਲਾ ਗੁਰੂ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਉੱਨੀ ਸਾਲ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਤਾਂ ਮਨਪ੍ਰੀਤ ਸਿੰਘ ਵਜੋਂ ਇਸ ਮੁੰਡੇ ਦੀ ਪਛਾਣ ਹੋਈ ਹੈ। ਇਹ ਮੁੰਡਾ ਜਿਹੜਾ ਉਹ ਵਿਆਹਿਆ ਹੋਇਆ ਸੀ। ਹਾਲਾਂਕਿ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਆ ਜਿਹੜੀ ਉਹ ਲਗਾਈ ਜਾ ਰਹੀ ਹੈ, ਤਾਂ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੇਰ ਰਾਤ ਇਸ ਵਾਰਦਾਤ ਨੂੰ ਕੁਝ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਆ ਜਿਹੜਾ ਉਹ ਦਿੱਤਾ ਗਿਆ। ਤਾਂ ਤਸਵੀਰ ਸਾਂਝੀ ਕਰ ਰਹੇ ਹਾਂ ਉਸ ਮੁੰਡੇ ਦੀ ਤੇ ਦੂਜੇ ਪਾਸੇ ਤਸਵੀਰ ਸਾਂਝੀ ਕਰ ਰਹੇ ਹਾਂ ਪਰਿਵਾਰਕ ਮੈਂਬਰਾਂ ਦੀ। ਦੇਖ ਸਕਦੇ ਹੋ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵਾ, ਕਿਉਂਕਿ ਮਹਿਜ਼ ਉੱਨੀ ਸਾਲ ਦੀ ਹੀ ਉਮਰ ਦੇ ਵਿੱਚ ਉਹਨਾਂ ਦੇ ਪੁੱਤ ਦਾ ਕਿਸੇ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਕਿਸੇ ਦੇ ਨਾਲ ਪੁਰਾਣੀ ਰੰਜਿਸ਼ ਨਹੀਂ ਸੀ, ਇਹ ਪਰਿਵਾਰਕ ਮੈਂਬਰਾਂ ਦਾ ਕਹਿਣਾ, ਤੇ ਨਾ ਹੀ ਕਿਸੇ ਦੇ ਨਾਲ ਲੜਾਈ ਹੋਈ ਸੀ। ਮਨਪ੍ਰੀਤ ਸਿੰਘ ਇਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ। ਮਹਿਜ਼ ਉਮਰ ਆ ਜਿਹੜੀ ਉਹ ਉੱਨੀ ਸਾਲ ਦੱਸੀ ਜਾ ਰਹੀ ਹੈ ਤੇ ਇਹ ਮੁੰਡਾ ਜਿਹੜਾ ਉਹ ਵਿਆਹਿਆ ਹੋਇਆ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਘਰੋਂ ਬਾਹਰ ਇਹ ਆਪਣੇ ਯਾਰਾਂ ਦੋਸਤਾਂ ਦੇ ਨਾਲ ਗਿਆ ਸੀ, ਤਾਂ ਫੋਨ ਦੇ ਉੱਪਰ ਹੀ ਸੂਚਨਾ ਦਿੱਤੀ ਜਾਂਦੀ ਹੈ ਕਿ ਤੁਹਾਡੇ ਮੁੰਡੇ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ, ਇਸ ਨੂੰ ਕੋਈ ਗੋਲੀਆਂ ਮਾਰ ਕੇ ਫਰਾਰ ਹੋ ਗਿਆ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਕਿਹੜੇ ਕਾਰਨ ਰਹੇ ਕਿ ਇਸ ਮੁੰਡੇ ਦਾ ਕਤਲ ਕੀਤਾ ਗਿਆ, ਕਿਉਂਕਿ ਪਰਿਵਾਰਕ ਮੈਂਬਰ ਲਗਾਤਾਰ ਇਹੋ ਗੱਲ ਕਹਿ ਰਹੇ ਨੇ ਕਿ ਕਿਸੇ ਦੇ ਨਾਲ ਕੋਈ ਵੀ ਪੁਰਾਣੀ ਰੰਜਿਸ਼ ਇਸ ਮੁੰਡੇ ਦੀ ਨਹੀਂ ਸੀ ਤੇ ਨਾ ਹੀ ਕਿਸੇ ਦੇ ਨਾਲ ਲੜਾਈ ਹੋਈ ਸੀ। ਕੈਟਰਿੰਗ ਦਾ ਕੰਮ ਇਹ ਮੁੰਡਾ ਕਰਦਾ ਸੀ, ਕੈਟਰਿੰਗ ਦਾ ਕੰਮ ਕਰਕੇ ਹੀ ਆਪਣਾ ਘਰ ਚਲਾਉਂਦਾ ਸੀ ਤੇ ਇਸ ਮੁੰਡੇ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਅਣਪਛਾਤੇ ਇਸ ਨੂੰ ਗੋਲੀਆਂ ਮਾਰ ਕੇ ਫਰਾਰ ਹੋਏ ਨੇ। ਤਾਂ ਤਸਵੀਰਾਂ ਪਰਿਵਾਰ ਦੀਆਂ ਦੇਖ ਸਕਦੇ ਹੋ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵਾ। ਪਰਿਵਾਰਕ ਮੈਂਬਰ ਇਨਸਾਫ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਪੁਲਿਸ ਆ ਜਿਹੜੀ ਉਧਰ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਜੋਤ ਕੌਰ।
ਤੇ ਤੇਰੇ ਘਰ ਵਾਲੇ ਦਾ ਕੀ ਨਾਂ ਸੀ?
ਮਨਪ੍ਰੀਤ ਸਿੰਘ।
ਕੀ ਗੱਲ ਹੋਈ ਇਹਨੂੰ?
ਪਤਾ ਨਹੀਂ, ਅਸੀਂ ਤੇ ਅੰਦਰ ਹੀ ਅੰਤ ਬਾਅਦ ਚ ਪਤਾ ਲੱਗਾ ਵਾ।
ਹਾਂ, ਕੀ ਹੋਇਆ ਸੀ?
ਪਤਾ ਨਹੀਂ, ਅੰਤ ਬਾਅਦ ਵਿੱਚ ਪਤਾ ਲੱਗਾ ਕੋਈ ਗੋਲੀਆਂ ਮਾਰ ਗਿਆ ਵਾ।
ਕੌਣ ਮਾਰ ਕੇ ਗਿਆ?
ਪਤਾ ਨਹੀਂ।
ਤੇ ਕਦੋਂ ਦੀ ਗੱਲ ਹੈ?
ਰਾਤੀ।
ਕਿੰਨੇ ਕਿੰਨੀਆਂ ਗੋਲੀਆਂ ਮਾਰੀਆਂ ਪਤਾ?
ਮੈਨੂੰ ਨਹੀਂ ਪਤਾ।
ਕਿੱਥੇ ਮਾਰੀਆਂ?
ਇਹ ਵੀ ਨਹੀਂ ਪਤਾ।
ਤੇ ਘਰੋਂ ਬਾਹਰ ਗਿਆ ਸੀਗਾ?
ਅਸੀਂ ਤੇ ਅੰਦਰ ਟੀਵੀ ਵੇਖਣ ਨੇ ਸੀ ਤੇ ਪਤਾ ਨਹੀਂ ਲੱਗਾ ਕਦੋਂ ਚਲ ਗਿਆ।
ਸਾਢੇ ਕੁ ਦਸ ਵਜੇ ਦੀ।
ਤੇ ਹੁਣ ਹੁਣ ਪਤਾ ਤੁਹਾਨੂੰ ਕਿੰਨੇ ਸਾਹਿਬ ਡੈਥ ਹੋ ਗਈ ਆ?
ਉਹ ਸਾਡੇ ਭਾਜੀ ਗਿਆ ਸੀ ਉੱਥੇ ਤੇ ਉਹਨੇ ਦੱਸਿਆ ਵਾ।
ਤੇ ਕੀ ਕੰਮ ਕਰਦੇ ਸੀਗੇ?
ਕੈਟਰਿੰਗ, ਉਹ ਫਰੂਟ ਵਾਲੇ ਤੇ ਜਾਂਦਾ ਸੀ।
ਕੱਲ ਸਾਨੂੰ ਪਤਾ ਹੀ ਨਹੀਂ ਆ, ਦਸ ਸਾਢੇ ਦਸ ਵਜੇ ਪਤਾ ਲੱਗਾ ਜੀ।
ਅੱਛਾ।
ਤੇ ਮੇਰਾ ਬੇਟਾ ਗਿਆ ਵਾ ਘਰੋਂ ਮੈਨੂੰ ਲੈਣ, ਤੇ ਅਸੀਂ ਇੱਧਰ ਆ ਗਏ, ਸਾਢੇ ਕੁ ਦਸ ਵਜੇ ਦੀ ਗੱਲ ਹੈ।
ਅੱਛਾ। ਕੀ ਨਾਂ ਉਹਦਾ ਮੁੰਡੇ ਦਾ?
ਮਨਪ੍ਰੀਤ ਸਿੰਘ।
ਤੇ ਕਿੰਨੀ ਉਮਰ ਹੈਗੀ ਆ?
ਉਮਰ ਉੱਨੀ ਕੁ ਉੱਨੀ ਸਾਲ।
ਉੱਨੀ ਕੁ ਸਾਲ ਵਾ, ਉੱਨੀ ਵੀਹ ਸਾਲ।
ਅੱਛਾ।
ਹਾਂਜੀ।
ਤੇ ਕੀ ਲੜਾਈ ਲੜੂਈ ਹੋਈ ਕੋਈ?
ਨਾ ਨਾ, ਕੋਈ ਲੜਾਈ ਨਹੀਂ ਹੋਈ ਵੀ।
ਨਹੀਂ, ਉੱਥੇ ਬਾਹਰ ਕਿ ਬਾਹਰ ਕੀ ਹੋਇਆ?
ਬਾਹਰ ਕੁਛ ਨਹੀਂ, ਇੱਥੋਂ ਆਂਦੇ ਮੁੰਡੇ ਦੋ ਗਏ ਨਾਲ।
ਅੱਛਾ।
ਤੇ ਉਹ ਤੋਂ ਰਾਹ 'ਚ ਪਤਾ ਨਹੀਂ ਕਿ ਵੱਡੇ ਨੂੰ ਫੋਨ ਕੀਤਾ ਵਾ ਭਈ ਕੋਈ ਗੋਲੀ ਮਾਰ ਗਿਆ ਵਾ।
ਅੱਛਾ। ਤੇ ਪੁਲਿਸ ਆਈ ਆ?
ਹਾਂਜੀ। ਨਾ, ਪੁਲਿਸ ਇਹਨਾਂ ਕੋਲ ਇੱਕ ਵਾਰ ਸਾਈਨ ਕਰਾ ਕੇ ਲੈ ਗਈ ਆ।
ਕੁਛ ਨਹੀਂ ਹੋਈ ਇੱਥੋਂ ਤੇ ਹੱਸਦੇ ਖੇਡਦੇ ਗਏ ਤਿੰਨੇ ਹੀ, ਦੋ ਯਾਰ ਦੋਸਤ ਸੀ, ਇੱਕ ਚਾਚੇ ਦਾ ਮੁੰਡਾ ਸੀ।
ਹਾਂ।
ਤੇ ਗਾੜੀ ਪਤਾ ਨਹੀਂ ਕੀ ਗੱਲ ਹੋਈ ਆ, ਤੇ ਬਾਅਦ ਚ ਸਾਨੂੰ ਪਤਾ ਲੱਗਾ ਵਾ ਵੀ ਮੁੰਡੇ ਦੱਸਦੇ ਨਹੀਂ ਕਰਦੇ ਵੀ ਦੱਸਣਾ ਨਹੀਂ ਚਾਹੀਦਾ ਜਨਾਨੀਆਂ ਨੂੰ, ਤੇ ਬਾਅਦ ਚ ਪਤਾ ਲੱਗਾ ਵੀ ਗੋਲੀ ਵੱਜ ਗਈ ਹੈ।
ਹਾਂ। ਕਿੰਨੀਆਂ ਗੋਲੀਆਂ ਵੱਜੀਆਂ?
ਇੱਕੋ ਹੀ ਆਂਦੇ ਵੱਜੀ ਵੱਖੀ 'ਚ, ਆਰ ਪਾਰ ਹੋ ਗਈ।
ਅੱਛਾ। ਤੇ ਕਿੰਨੀ ਉਮਰ ਹੈਗੀ?
ਉਨ- ਉੱਨੀ ਕੁ ਸਾਲ ਦੀ।
ਕੀ ਮੰਗ ਕਰਦੇ ਤੁਸੀਂ?
ਮੰਗ ਤੇ ਅਜੇ ਕੁਛ ਨਹੀਂ ਸਾਨੂੰ ਤੇ ਅਜੇ ਕੋਈ ਪਤਾ ਨਹੀਂ ਲੱਗਣ ਡਿਆ ਕੀ।
ਪੁਲਿਸ ਆਈ?
ਪੁਲਿਸ ਆਈ ਸਵੇਰੇ, ਅੰਗੂਠਾ ਲਵਾ ਕੇ ਲੈ ਗਈ ਇਹਦੀ ਮੰਮੀ ਕੋਲੋਂ ਤੇ ਵਹੁਟੀ ਦੇ ਸਾਈਨ ਕਰਾ ਕੇ ਲੈ ਗਈ।
ਤੇ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੇ ਕੁਛ ਨਹੀਂ ਕਿਹਾ, ਉਹ ਜੇ ਮੁੰਡਿਆਂ ਨੂੰ ਨਹੀਂ ਦੋਵਾਂ ਨੂੰ ਛੱਡਣ ਡਿਆ ਜਿਹੜੇ ਨਾਲ।
ਅੱਛਾ, ਤੇ ਪੁ- ਪੁਲਿਸ ਨੂੰ ਤੁਸੀਂ ਰਾਤ ਜਦੋਂ ਨਹੀਂ ਘਰ ਆਇਆ ਤਾਂ ਉਦੋਂ ਪੁ- ਸ਼ਿਕਾਇਤ ਕੀਤੀ ਪੁਲਿਸ ਨੂੰ ਕੋਈ?
ਉਦੋਂ ਸਾਰੇ ਸਾਡੇ ਭੱਜ ਗਏ, ਇੱਥੋਂ ਪਤਾ ਲੱਗ ਗਿਆ।
ਤੇ ਕਿੰਨੇ ਵਜੇ ਦੀ ਗੱਲ ਰਾਤ?
ਦਸ ਵਜੇ ਦੀ ਗੱਲ ਆ, ਦਸ ਸਾਢੇ ਦਸ ਦੀ।
ਤੇ ਕਿੱਥੇ ਗੋਲੀਆਂ ਮਾਰ ਕਿੱਥੇ ਮਾਰੀਆਂ?
ਇੱਧਰ ਸੂਏ ਤੇ ਗੁੰਨੋਵਾਲ ਮੋੜ ਤੇ।
ਅੱਛਾ। ਤੇ ਕਿੰਨੀਆਂ ਗੋਲੀਆਂ ਵੱਜੀਆਂ, ਪਤਾ ਕੁਛ?
ਇਹ ਨਹੀਂ ਪਤਾ ਵੀ ਇਹ ਆ ਵੀ ਇੱਕ ਆਂਦੇ ਵੱਜੀ ਆ ਵੱਖੀ 'ਚ ਵੱਜ ਕੇ ਤੇ ਆਰ ਪਾਰ ਹੋ ਗਈ।
ਅੱਛਾ। ਤੇ ਕੋਈ ਲ- ਰੰਜਿਸ਼ ਕੋਈ ਪੁਰਾਣੀ ਲੜਾਈ ਲੜੂਈ ਦਾ ਕੋਈ?
ਨਹੀਂ ਨਹੀਂ, ਕੋਈ ਨਹੀਂ ਝਗੜਾ, ਇੱਥੋਂ ਹੱਸਦੇ ਖੇਡਦੇ ਮੁੰਡੇ ਗਏ ਆ ਤਿੰਨੇ ਜਾਣੇ।
ਤੇ ਮਾਰੀ ਪਤਾ ਕਿੰਨੀ ਗੋਲੀ?
ਇਹ ਨਹੀਂ ਨਾ ਪਤਾ ਸਾਨੂੰ।
ਕੀ ਮੰਗ ਕਰਦੇ ਜੀ?
ਮੰਗ ਸਾਨੂੰ ਇਨਸਾਫ ਹੋਣਾ ਚਾਹੀਦਾ।